ਮੈਂ ਗੱਲ ਕਰਨ ਲੱਗਿਆ ਮਨਪ੍ਰੀਤ ਮੰਨੇ ਦੀ ਤੇ ਉਹਦੀ ਫੈਮਿਲੀ ਦੀ, ਹੈ ਨਾ। ਜੋ ਕੁਝ ਮੰਨੇ ਨੇ ਕੀਤਾ ਉਹ ਸਾਰਿਆਂ ਨੂੰ ਪਤਾ ਹੈ। ਜਥੇਦਾਰ ਸਾਹਿਬ, ਹੈ ਨਾ, ਭਾਈ ਸਾਹਿਬ ਦੇ ਵਿਰੁੱਧ ਇਹ ਗੰਦਮੰਦ ਜੋ ਬੋਲਿਆ, ਨਾ ਤਾਂ ਇਹ ਮਾਫੀ ਦੇ ਕਾਬਲ ਹੈ ਤੇ ਨਾ ਇਹਨੂੰ ਮਾਫੀ ਮਿਲਣੀ ਹੈ। ਤੇ ਮੇਰਾ ਵੀਰ ਵੀਡੀਓ ਨੂੰ ਦੇਖ ਲਿਓ, ਅੱਗੇ ਸ਼ੇਅਰ ਕਰ ਦਿਓ ਤਾਂ ਕਿ ਮੰਨੇ ਤੱਕ ਪਹੁੰਚਦੀ ਹੋਵੇ ਤੇ ਭਾਈ ਸਾਹਿਬ ਦੇ ਪਰਿਵਾਰ ਤੱਕ ਪਹੁੰਚਦੀ ਹੋ ਜਾਵੇ। ਮੈਂ ਦੋ ਚਾਰ ਗੱਲਾਂ ਕਰਨੀਆਂ ਤੇ ਸਾਰੇ ਵੀਰ ਸੁਣ ਲਿਓ। ਮੈਂ ਪਹਿਲੀ ਗੱਲ ਤਾਂ ਉਹਨਾਂ ਨੂੰ ਕਹਿਣਾ ਜਿਨ੍ਹਾਂ ਕੋਲ ਯੂਕੇ ਮੰਨਾ ਹੈਗਾ ਇਸ ਟਾਈਮ, ਤੇ ਵੀਰੇ ਇਹਨੂੰ ਸਾਹਮਣੇ ਲੈ ਕੇ ਆਓ, ਠੀਕ ਹੈ। ਜੋ ਭਾਈ ਸਾਹਿਬ ਦਾ ਪਰਿਵਾਰ ਕਹੂਗਾ ਤੇ ਸਿੱਖ ਸੰਗਤ ਕਹੂਗੀ, ਉਹ ਇਹਨੂੰ ਕਰਨਾ ਪੈਣਾ, ਚਾਹੇ ਇਹਦੇ ਜੁੱਤੀ ਫਿਰੇ, ਚਾਹੇ ਕੁਛ ਮਰਜ਼ੀ ਹੋਵੇ, ਸਜ਼ਾ ਇਹਨੂੰ ਮਿਲਣੀ ਓ ਮਿਲਣੀ ਹੈ। ਤੇ ਜਿਨ੍ਹਾਂ ਕੋਲ ਪਹਿਲਾਂ ਇਹ ਯੂਕੇ ਰਹਿੰਦਾ ਤਾਂ ਜਿੱਥੋਂ ਇਹ ਵੀਡੀਓ ਪਾਉਂਦਾ ਰਿਹਾ, ਓਨੇ ਹੀ ਸਜ਼ਾ ਦੇ ਉਹ ਵੀ ਹੱਕਦਾਰ ਨੇ, ਠੀਕ ਹੈ। ਕਿਉਂਕਿ ਇਹ ਉੱਥੇ ਭੁੱਕੀ ਖਾਂਦਾ ਰਿਹਾ, ਦਾਰੂ ਪੀਂਦਾ ਰਿਹਾ, ਉਹਨਾਂ ਦੀਆਂ ਵੀਡੀਓ ਨਾਲ ਪਾਉਂਦਾ ਰਿਹਾ, ਭਾਈ ਸਾਹਿਬ ਦਾ ਨਾਮ ਲੈਂਦਾ ਰਿਹਾ। ਇਹਨੂੰ ਤਾਂ ਇਹਦੇ ਮੂੰਹ ਚੋਂ ਤਾਂ ਭਾਈ ਸਾਹਿਬ ਦਾ ਨਾਮ ਨਿਕਲਣਾ ਚਾਹੀਦਾ ਹੀ ਨਹੀਂ ਇਹੋ ਜਿਹੇ, ਹਨਾ, ਸ਼ਰਾਬੀ ਦੇ ਮੂੰਹੋਂ। ਇਹਦੇ ਜਦੇ ਥੱਪੜ ਫਿਰਦਾ ਤਾਂ ਇਹਦੀ ਅਕਲ ਟਿਕਾਣੇ ਆਉਂਦੀ, ਇੱਥੇ ਤੱਕ ਗੱਲ ਨਹੀਂ ਤੀ ਆਉਣੀ, ਠੀਕ ਹੈ। ਜਦੇ ਇਹਨੂੰ ਤੁਸੀਂ ਸਾਂਭਿਆ ਹੁੰਦਾ ਜਾਂ ਤੁਹਾਡੇ ਕੋਲ ਇਹ ਭਾਈ ਸਾਹਿਬ ਦਾ ਨਾਮ ਲੈ ਲੈ ਕੇ ਵੀਡੀਓ ਪਾਉਂਦਾ ਤਾਂ ਇਹਨੂੰ ਕਮ ਸੇ ਕਮ ਇੰਨੀ ਅਕਲ ਚਾਹੀਦੀ ਹੈ ਵੀ ਤੂੰ ਬੋਲ ਕਿਹਦੇ ਵਿਰੁੱਧ ਰਿਹਾ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਆਪਣੀ ਕੌਮ ਦੇ ਲੇਖੇ ਲਾਤੀ, ਹੈ ਨਾ। ਤੇ ਉਹ ਪਰਿਵਾਰ ਤੇ ਵੀ ਕੀ ਬੀਤਦੀ ਹੈ, ਹਨਾ, ਜਿਨ੍ਹਾਂ ਦਾ ਪੁੱਤ ਆਪਣੇ ਖਾਤਰ, ਹਨਾ, ਆਪਣੀ ਕਮਿਊਨਿਟੀ ਖਾਤਰ ਕਿੰਨੇ ਸਾਲਾਂ ਤੋਂ ਜੇਲ੍ਹਾਂ 'ਚ ਹੈ, ਹਨਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਮੰਨੇ ਨੂੰ, ਮੰਨਾ ਜਿੱਥੇ ਵੀ ਹੈ ਪਰਿਵਾਰ ਦੇ ਅੱਗੇ ਹੋ, ਠੀਕ ਹੈ। ਭਾਈ ਸਾਹਿਬ ਦੇ ਪਰਿਵਾਰ ਨਾਲ ਰਾਬਤਾ ਕਰ। ਕਮੈਂਟਾਂ 'ਚ ਤੈਨੂੰ ਕੋਈ ਨਾ ਕੋਈ ਆਈਡੀ, ਹੈ ਨਾ, ਮੇਰਾ ਵੀਰ ਸੈਂਡ ਕਰ ਦਿਓ, ਹੈ ਨਾ, ਭਾਈ ਸਾਹਿਬ ਦੇ ਪਰਿਵਾਰ ਦੀ ਜਾਂ ਕਿਸੇ ਦੀ ਵੀ, ਹੈ ਨਾ, ਜਿਹਦੇ ਨਾਲ ਮੰਨਾ ਗੱਲ ਕਰ ਸਕੇ। ਤੇ ਮੇਰਾ ਵੀਰ ਤੈਨੂੰ ਸਜ਼ਾ ਭੁਗਤਣੀ ਪੈਣੀ ਹੈ, ਤੈਨੂੰ ਕੋਈ ਮਾਫੀ ਨਹੀਂ ਹੈਗੀ। ਤੇ ਤੇਰੀਆਂ ਗਲਤੀਆਂ ਦੀ ਸਜ਼ਾ, ਹੈ ਨਾ, ਤੇਰਾ ਪਰਿਵਾਰ ਭੁਗਤ ਰਿਹਾ। ਆਪਣੇ ਪਰਿਵਾਰ ਨੂੰ ਪੁੱਛ ਕੇ ਦੇਖ ਵੀ ਉਹਨਾਂ ਤੇ ਕੀ ਬੀਤ ਰਹੀ ਹੈ। ਗਲਤੀ ਤਾਂ ਤੂੰ ਕਰਦਾ ਦਾਰੂ ਪੀ ਕੇ, ਗੰਦ ਸਵਾਹ ਲੋਕਾਂ ਨੂੰ ਬੋਲਦਾ, ਪਰ ਕਦੇ ਤਾਂ ਆਪਣੇ ਪਰਿਵਾਰ ਦਾ ਸੋਚਿਆ ਵੀ ਉਹਨਾਂ ਤੇ ਕੀ ਬੀਤਦੀ ਹੈ, ਹਨਾ। ਤੇ ਜੇ ਤੂੰ ਚੰਗੀ ਚਾਹੁੰਦਾ ਤਾਂ ਸਾਹਮਣੇ ਆ ਕੇ, ਠੀਕ ਹੈ, ਮਾਫੀ ਮੰਗ, ਠੀਕ ਹੈ। ਮਾਫੀ ਤਾਂ ਮੰਗ ਲਈ, ਮਾਫੀ ਤੈਨੂੰ ਔਕਣ ਨਹੀਂ ਮਿਲਣੀ। ਭਾਈ ਸਾਹਿਬ ਦੇ ਪਰਿਵਾਰ ਨਾਲ ਗੱਲ ਕਰ, ਜੋ ਉਹ ਕਹਿਣਗੇ ਉਹ ਤੈਨੂੰ ਕਰਨਾ ਪੈਣਾ, ਜੇ ਤੈਂ ਮਾਫੀ ਚਾਹੀਦੀ ਹੈ ਤੈਨੂੰ, ਠੀਕ ਹੈ। ਅਸੀਂ ਨਹੀਂ ਕਹਿੰਦੇ ਵੀ ਤੈਨੂੰ ਮਾਫ ਕਰਨਗੇ ਜਾਂ ਸਿੱਖ ਕੌਮ ਮਾਫ ਕਰੂਗੀ, ਉਹ, ਹਨਾ, ਉਹਨਾਂ ਦਾ ਫੈਸਲਾ ਹੈ, ਜੋ ਉਹਨਾਂ ਨੇ ਕਰਨਾ ਉਹ ਉਹਨਾਂ ਨੇ ਹੀ ਕਰਨਾ, ਕੋਈ ਕੁਝ ਨਹੀਂ ਕਰ ਸਕਦਾ ਇਹ ਗੱਲ ਦੇ ਵਿੱਚ, ਹਨਾ। ਪਰ ਮੈਂ ਤੈਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੇਰਾ ਵੀਰ, ਜਿੱਥੇ ਵੀ ਹੈ ਤੂੰ ਐਕਣ ਲੁੱਕ ਕੇ ਨਹੀਂ ਸਰਨਾ, ਕਿਉਂਕਿ ਕਿੰਨਾ ਕੁ ਚਿਰ ਲੁਕਿਆ ਰਹੇਗਾ, ਕਿਹਦੇ ਕੋਲ ਲੁਕੇਗਾ ਤੂੰ ਜਾ ਕੇ, ਪਹਿਲਾਂ ਐਂ ਦੱਸ, ਠੀਕ ਹੈ। ਆਪਣੇ ਪਰਿਵਾਰ ਦਾ ਵੀ ਸੋਚ, ਇਕੱਲਾ ਆਪਣੀ ਜ਼ਿੰਦਗੀ ਦਾ ਨਾ ਸੋਚ, ਆਪਣੇ ਪਰਿਵਾਰ ਦਾ ਵੀ ਸੋਚ ਵੀ ਤੈਂ ਪਰਿਵਾਰ ਨੂੰ ਕਿੱਥੇ ਤੱਕ ਪਹੁੰਚਾਤਾ, ਵੀ ਕੀ ਇੱਜ਼ਤ ਰਹਿ ਗਈ ਉਹਨਾਂ ਦੀ। ਤੇਰੀ ਤਾਂ ਇੱਜ਼ਤ ਹੈ ਨਹੀਂ, ਠੀਕ ਹੈ, ਤੂੰ ਤਾਂ ਨਚਾਰ ਬਣਿਆ ਹੋਇਆ, ਤੇਰੀ ਕੋਈ ਇੱਜ਼ਤ ਨਹੀਂ ਹੈਗੀ। ਤੇ ਬਾਕੀ ਜਿਹੜੀ ਰਹਿੰਦੀ ਖੁੰਦੀ ਘਰਦਿਆਂ ਦੀ ਇੱਜ਼ਤ ਸੀ ਤੈਂ ਉਹ ਵੀ ਰੋਲਤੀ। ਮੇਰਾ ਵੀਰ ਹੱਥ ਜੋੜ ਕੇ ਬੇਨਤੀ ਹੈ, ਭਾਈ ਸਾਹਿਬ ਦੇ ਪਰਿਵਾਰ ਦੇ ਸਾਹਮਣੇ ਆ, ਜੋ ਉਹ ਕਹਿਣਗੇ ਉਹ ਤੈਨੂੰ ਕਰਨਾ ਪੈਣਾ, ਠੀਕ ਹੈ। ਹੋ ਸਕਦਾ ਤੈਨੂੰ ਸਿੱਖ ਕੌਮ ਮਾਫ ਕਰ ਦੇਵੇ ਜਾਂ ਪਰਿਵਾਰ ਮਾਫ ਕਰ ਦੇਵੇ। ਮੇਰਾ ਵੀਰ, ਜਲਦੀ ਤੋਂ ਜਲਦੀ ਉਹਨਾਂ ਨਾਲ ਕੰਟੈਕਟ ਕਰ, ਤਾਂ ਤੈਨੂੰ ਮਾਫੀ ਮਿਲ ਸਕਦੀ ਹੈ। ਜੇ ਤੂੰ ਇੱਕ ਨੇ ਭੱਜਦਾ ਰਿਹਾ, ਤੇਰਾ ਕਿਸੇ ਨਾ ਕਿਸੇ ਨੇ ਸੋਧਾ ਲਾਤਾ, ਠੀਕ ਹੈ, ਫੇਰ ਵੇਲੇ ਨੂੰ ਪਛਤਾਏ ਦਾ ਕੋਈ ਫਾਇਦਾ ਨਹੀਂ।